ਲੀਡਰਾਂ ਦਾ ਧਿਆਨ ਇਕੱਲਾ ਸਰਕਾਰ ਬਣਾਉਣਾ ਸੀ ਤੇ 103 ਸਾਲ ਚ ਇਕੱਲੇ 22-23 ਸਾਲ ਨਹੀਂ ਸਰਕਾਰ ਰਹਿਣੀ ਸੀ, ਫਿਰ ਤਾਂ ਬਹੁਤ ਸਾਲ ਰਹਿਣੀ ਸੀ। ਫਿਰ ਵੱਡੇ ਬਾਦਲ ਸਾਹਿਬ ਨੂੰ 16 ਸਾਲ ਜੇਲ੍ਹ ਕੱਟਣ ਦੀ ਲੋੜ ਨਹੀਂ ਸੀ, ਭੂੰਦੜ ਸਾਹਿਬ ਨੂੰ 8-8 10-10 ਸਾਲ ਜੇਲ੍ਹ ਕੱਟਣ ਦੀ ਲੋੜ ਨਹੀਂ ਸੀ। ਅਸੀਂ ਵੀ ਗੱਲ ਕਰ ਸਕਦੇ ਸੀ। ਭੂੰਦੜ ਸਾਹਿਬ ਨੂੰ ਮੈਨੂੰ ਲੱਗਦਾ ਕਿੰਨੇ ਸਾਲ ਐਨਐਸਏ 'ਚ ਰੱਖਿਆ? 8 ਸਾਲ ਤੇ ਕਰੀਬ ਐਨਐਸਏ। ਬਾਦਲ ਸਾਹਿਬ ਨੂੰ 15 ਸਾਲ ਐਨਐਸਏ। ਨਾ ਭੂੰਦੜ ਸਾਹਿਬ ਨੇ ਕਿਹਾ ਹੈ 17 ਸਾਲ, ਨਾ ਬਾਦਲ ਸਾਹਿਬ ਨੇ ਕਿਤੇ ਕਿਹਾ ਮੈਨੂੰ ਛੱਡ ਦਿਓ ਐਨਐਸਏ ਜੇਲ੍ਹ ਤੋਂ। ਹੈਂ, ਮੇਰੀ ਭੈਣ ਦਾ ਵਿਆਹ ਸੀ, ਬਾਦਲ ਸਾਹਿਬ ਜੇਲ੍ਹ ਵਾਲੇ ਕਹਿੰਦੇ ਸੁਪਰਡੈਂਟ ਕਿ ਤੁਸੀਂ ਦਰਖਾਸਤ ਦੇ ਦਿਓ ਕਿ ਅਸੀਂ ਜ਼ਮਾਨਤ ਮੈਨੂੰ ਚਾਹੀਦੀ ਹੈ ਵਿਆਹ ਵਾਸਤੇ। ਬਾਦਲ ਸਾਹਿਬ ਕਹਿੰਦੇ ਨਾ, ਮੈਂ ਵਿਆਹ ਤੈਨੂੰ 16 ਸਾਲ। ਕਈ ਲੋਕ 1 ਸਾਲ ਬਾਅਦ ਹੀ ਕਹਿੰਦੇ ਕਿ ਕੱਢੋ ਸਾਨੂੰ ਬਾਹਰ। ਆਹ ਹੈ ਕੌਮ ਦੇ ਹੀਰੇ ਜਿਨ੍ਹਾਂ ਨੇ ਕਿਤੇ ਡਰੇ ਨਹੀਂ। ਕਿਹੜੀਆਂ ਜੇਲ੍ਹਾਂ ਸੀ? ਤਾਮਿਲਨਾਡੂ, ਬਾਦਲ ਸਾਹਿਬ ਕੋਇੰਬਟੂਰ ਚ। ਸਟੇਜ ਤੇ ਬਿਰਾਜਮਾਨ ਸ਼੍ਰੋਮਣੀ ਅਕਾਲੀ ਦਲ ਦੇ ਸੈਕਟਰੀ ਜਨਰਲ ਤੇ ਆਪਣੇ ਬਜ਼ੁਰਗ ਭੂੰਦੜ ਸਾਹਿਬ।